ਜਿਨ੍ਹਾਂ ਮਹਾਂਪੁਰਸ਼ਾਂ ਦੀ ਆਪਾਂ ਸਾਲਾਨਾ ਯਾਦ ਵਿੱਚ ਜੁੜ ਬੈਠੇ ਹਾਂ, ਸੰਤ ਬਾਬਾ ਕਰਤਾਰ ਸਿੰਘ ਜੀ ਮਹਿਤੇ ਤੋਂ ਇੱਕ ਦਿਨ ਤੁਰੇ ਤੇ ਕਹਿਣ ਲੱਗੇ ਸਿੰਘਾਂ ਨੂੰ ਵੀ ਅੱਜ ਪ੍ਰਸ਼ਾਦਾ ਬਾਬਾ ਸੰਤੋਖ ਸਿੰਘ ਜੀ ਦੇ ਕੋਲੋਂ ਛਕਣਾ, ਜੋਤੀ ਸਰੂਪ ਦੇ ਕੋਲ ਉਹਨਾਂ ਦਾ ਮਹਾਂਪੁਰਸ਼ਾਂ ਦਾ ਸਥਾਨ ਹੈ। ਤੇ ਅੱਜ ਮਹਾਂਪੁਰਸ਼ਾਂ ਨੂੰ ਆਖਣਾ ਵੀ ਸੰਗਤਾਂ ਵਾਸਤੇ, ਸਿੰਘਾਂ ਵਾਸਤੇ ਸਰੋਂ ਦਾ ਸਾਗ ਤੇ ਮੱਕੀ ਦੇ ਪ੍ਰਸ਼ਾਦੇ ਤਿਆਰ ਕਰੋ। ਤੇ ਉਹਨਾਂ ਮਹਾਂਪੁਰਸ਼ਾਂ ਨੇ ਆਉਂਦਿਆਂ ਨੂੰ ਸਰੋਂ ਦਾ ਸਾਗ ਤੇ ਮੱਕੀ ਦੇ ਪ੍ਰਸ਼ਾਦੇ ਤਿਆਰ ਕੀਤੇ। ਤੇ ਮਹਾਂਪੁਰਸ਼ ਬਾਬਾ ਸੰਤੋਖ ਸਿੰਘ ਜੀ ਆਪ ਛਕਾ ਰਹੇ ਸੀ ਪ੍ਰਸ਼ਾਦੇ। ਜਦੋਂ ਸੰਤ ਬਾਬਾ ਕਰਤਾਰ ਸਿੰਘ ਦੇ ਕੋਲ ਪ੍ਰਸ਼ਾਦੇ ਵਰਤਾਉਂਦੇ ਵਰਤਾਉਂਦੇ ਆਏ ਨਾ, ਤੇ ਮਹਾਂਪੁਰਸ਼ ਬਾਬਾ ਕਰਤਾਰ ਸਿੰਘ ਨੇ ਗੁੱਟ ਤੋਂ ਬਾਂਹ ਫੜ ਲਈ ਤੇ ਕਹਿਣ ਲੱਗੇ, ਭਾਈ ਸੰਤੋਖ ਸਿੰਘ, ਇਹ ਸੋਝੀ, ਇਹ ਅੰਤਰਜਾਮਤਾ ਤੈਨੂੰ ਕਿੱਥੋਂ ਪ੍ਰਾਪਤ ਹੋਈ? ਤੇ ਬਾਬਾ ਸੰਤੋਖ ਸਿੰਘ ਨੇ ਆਖਿਆ, ਜਦੋਂ ਤੁਹਾਡੇ ਵਰਗੇ ਮਹਾਂਪੁਰਸ਼ ਬਾਂਹ ਫੜ ਲੈਣ ਨਾ, ਫਿਰ ਉਹ ਲੋਕ ਪਰਲੋਕ ਦੀ ਸੋਝੀ ਕਰਾਉਂਦੇ ਆ। ਤੋ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜ ਬੈਠੇ ਆ। ਆਓ ਗੁਰੂ ਕਿਰਪਾ।